ਤੇ ਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਨੇ ਤੇਲ ਧਰ ਲਿਆ ਗਰਮ, ਲੂਣ ਇਹ 'ਚ ਪਾ ਲਿਆ ਤੇ ਪਾ ਲੈਂਦੇ ਹੁਣ ਇਹਦੇ ਵਿੱਚ ਜੀਰਾ। ਤੇ ਪਹਿਲਾਂ ਭੁੰਨਦੇ ਹਾਂ ਜੀਰਾ ਆਪਾਂ। ਤੇ ਇੱਧਰ ਦੁੱਧ ਗਰਮ ਕਰਨਾ ਕਰਿਆ ਵਾ, ਇਹ ਜਮਾਉਣਾ ਦਹੀਂ ਆਪਾਂ ਸਵੇਰੇ ਰਿੜਕਾਂਗੇ। ਤੇ ਇੱਧਰ ਜੀਰਾ ਪਾ ਲਈਏ ਤੇ ਭੁੰਨੀਏ ਇਹਨੂੰ। ਆਪਾਂ ਬਣਾਉਂਦੇ ਹਾਂ ਸਬਜ਼ੀ। ਸਬਜ਼ੀ ਕਾਹਦੀ ਬਣਾਉਂਦੇ ਹਾਂ, ਦਿਖਾਉਂਦੇ ਆਪਾਂ ਤੁਹਾਨੂੰ। ਹੁਣ ਪਾ ਲਿਆ ਇਹਦੇ 'ਚ ਪਿਆਜ਼, ਹਰੀ ਮਿਰਕ ਮਿਰਕ ਮਿਰਚ, ਅਦਰਕ। ਤੇ ਹੁਣ ਪਾ ਲੈਂਦੇ ਹਾਂ ਨੂਣ ਥੋੜ੍ਹਾ ਜਿਹਾ ਤੇ ਥੋੜ੍ਹੀ ਜਿਹੀ ਪਾ ਲੈਂਦੇ ਹਾਂ ਹਲਦੀ। ਤੇ ਇਹਨੂੰ ਕਰੀਏ ਹੁਣ ਆਪਾਂ ਫਰਾਈ। ਫਰਾਈ ਨਹੀਂ, ਆਪਾਂ ਪੰਜਾਬੀ ਉਹ ਬੋਲਾਂਗੇ, ਭੁੰਨਦੇ ਹਾਂ ਇਹਨੂੰ ਹੁਣ ਥੋੜ੍ਹਾ ਜਿਹਾ, ਹੈ ਨਾ। ਲਓ ਜੀ, ਇਹਨੂੰ ਭੁੰਨ ਲਈਏ ਹੁਣ, ਹੈ ਨਾ। ਤੇ ਇਹਨੇ ਭੁੰਨਦੇ ਹਾਂ, ਭੁੰਨ ਕੇ ਨਾਲੇ ਡੱਬਿਆਂ ਦਾ ਲਾ ਦਈਏ ਇਹਨੇ ਢੱਕਣ ਆਪਾਂ। ਤੇ ਉਸ ਤੋਂ ਬਾਅਦ ਤੇ ਲਓ ਜੀ, ਮਸਾਲਾ ਭੁੱਜਦਾ ਆਪਣਾ ਇੰਨੀ ਉਹ ਸਬਜ਼ੀ ਉਹ ਪਈ ਆ ਕੱਟੀ, ਉਹ ਆਪਾਂ ਨੂੰ ਦਿਖਾਉਂਦੇ ਆ। ਇੱਧਰ ਥੱਲੇ ਵੀ ਨਾ ਲੱਗ ਜਾਵੇ ਕਿਤੇ। ਤੇ ਲਓ ਜੀ, ਮਸਾਲਾ ਭੁੰਨ ਕੇ ਇੱਧਰ ਗੁੰਨਤਾ ਆਪਾਂ ਨੇ ਆਟਾ। ਆਟਾ ਵੈਸੇ ਪਹਿਲਾਂ ਗੁੰਨਤਾ ਸੀਗਾ ਥੋੜ੍ਹਾ ਜਿਹਾ, ਤਾਂ ਫਿਰ ਹੁਣ ਮੁੱਕੀ ਦੇ ਦਾਂ ਹੁਣ ਮੈਂ ਮਾੜਾ ਜਿਹਾ। ਇੱਕ ਹੱਥ ਨਾਲ ਹੈ ਤਾਂ ਔਖਾ ਹੀ ਆ ਵੈਸੇ, ਇੱਕਣ ਧਰਦਾ ਨਹੀਂ ਆ। ਤੇ ਫਿਰ ਰੋਟੀ ਫੇਰ ਲਾਉਂਗੀ ਠਹਿਰ ਕੇ ਨੇ। ਸਬਜ਼ੀ ਬਣਾ ਲਈਏ, ਦੁੱਧ ਗਰਮ ਕਰ ਦਈਏ।
ਇਹ ਪਾ ਦਿੰਦੇ ਹਾਂ ਦੰਦਲ 'ਚ, ਭੁੰਨਦੇ ਹਾਂ। ਆਲੂ ਪਾਵਾਂਗੇ ਥੋੜ੍ਹੇ। ਆਲੂ ਥੋੜ੍ਹੇ ਪਾਉਣੇ, ਵੈਸੇ ਕੱਚੇ ਹੀ ਸੀਗੇ ਇਹ। ਆਲੂ ਥੋੜ੍ਹੇ ਹੀ ਪਾਉਂਗੀ। ਥੋੜ੍ਹੀ ਪਾ ਕੇ ਥੋੜ੍ਹੀ ਜਿਹੀ ਗੋਭੀ ਪਾਉਣੀ ਆ। ਫੇਰ ਇਹਨੇ ਮਾਹ ਤੋੜ ਕੇ ਲਿਆਉਣੇ ਆ ਧਨੀਆ, ਇਹਨੇ ਧਨੀਆ ਤੋੜ ਲਿਆਉਂਦੇ ਆ, ਘੱਟ ਕਰ ਦੇਣੇ। ਤੇ ਲਓ ਜੀ,
ਤੇ ਲਓ ਜੀ, ਆਲੂ ਭੁੰਨਤੇ ਸੀਗੇ, ਹੁਣ ਪਾਤੀ ਇਹਦੇ ਵਿੱਚ ਗੋਭੀ ਆਪਾਂ। ਗੋਭੀ ਪਾ ਕੇ ਤੇ ਮਿਕਸ ਕਰਦਾ ਮੈਂ ਹੁਣ ਇਹਨੂੰ, ਤੇ ਮਿਕਸ ਕਰਦਾ, ਰਲਾ ਦਾਂ ਗੋਭੀ, ਮਸਾਲਾ ਜਾਂ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਫਿਰ ਢੱਕ ਦੂੰਗੀ, ਢੱਕ ਕੇ ਥੋੜ੍ਹੀ ਜਿਹੀ ਰਿੱਝ ਜੂਗੀ, ਹੈ ਨਾ। ਤੇ ਲਓ ਜੀ, ਰਲਾ ਦਾ, ਮਿਕਸ ਕਰਦਾ। ਹੁਣ ਫੋਨ ਘੁੰਮ ਜਾਂਦਾ ਇੱਕ ਤਾਂ ਪਤਾ ਨਹੀਂ ਲੱਗਦਾ, ਹੈ ਨਾ, ਇੱਕ ਲੋਂਡਾ ਘੁੰਮ ਜਾਂਦਾ ਗੈਸ ਤੋਂ ਜਦੋਂ ਮੈਂ ਕੜਛੀ ਫੇਰਦੀ ਹਾਂ ਤੇ ਘੁੰਮ ਜਾਂਦਾ। ਤੇ ਇਹਨੂੰ ਮਿਲਾ ਦਾਂ ਮੈਂ, ਮਿਕਸ ਕਰਦਾ, ਰਲਾ ਦਾਂ ਤੇ ਫਿਰ ਮਿਲਦੇ ਹਾਂ। ਤੇ ਲਓ ਜੀ, ਮਿਕਸ ਕਰਤੀ, ਰਲ ਗਈ ਆ ਚੰਗੀ ਤਰ੍ਹਾਂ। ਤੇ ਹੁਣ ਇਹਦੇ 'ਚ ਥੋੜ੍ਹਾ ਜਿਹਾ ਹੋਰ ਰਲਾ ਕੇ ਨਾਲੇ ਤਾਂ ਧਨੀਆ ਪਾ ਦੇਣੀ ਆ, ਨਾਲੇ ਸਬਜ਼ੀ ਰਿੱਝ ਜੂ ਨੇ, ਨਾਲੇ ਧਨੀਆ ਰਲ ਜੂਗਾ। ਤੇ ਲਓ ਜੀ, ਧਨੀਆ ਤੋੜ ਕੇ ਸਮਾਰ ਕੇ ਰੱਖ ਲਿਆ ਸੀਗਾ, ਸੁਕਾ ਲਿਆ।
ਅਤੇ ਹੁਣ ਮੈਂ ਮਿਕਸ ਕਰਦਾ ਧਨੀਆ, ਰਲਾ ਦਾਂ ਚੰਗੀ ਤਰ੍ਹਾਂ ਹੈ ਨਾ। ਫਿਰ ਢੱਕ ਦੂੰਗੀ ਮੈਂ, ਢੱਕ ਕੇ ਰਿੱਝ ਜੂ ਫਿਰ ਥੋੜ੍ਹਾ ਜਿਹਾ। ਇੱਧਰ ਧਰ ਲਿਆ ਦੁੱਧ ਮੈਂ, ਦੁੱਧ ਇਹਦੇ 'ਤੇ ਐਵੇਂ ਧਰ ਲਿਆ ਪੀਣ ਵਾਸਤੇ, ਪੀਣ ਵਾਸਤੇ ਦੁੱਧ ਗਰਮ ਕਰ ਦੇਣੀ ਆ। ਅਤੇ ਇੱਧਰ ਰਲਾ ਤਾ ਮੈਂ ਧਨੀਆ, ਰਲਾ ਕੇ ਮਿਕਸ ਹੋ ਜੂਗੀ ਸਬਜ਼ੀ ਆਪਣੀ। ਅਤੇ ਦਹੀਂ ਜਮਾ ਦੂੰਗੀ ਮੈਂ, ਦਹੀਂ ਜਮਾ ਕੇ ਰੱਖ ਦੂੰ, ਸਵੇਰੇ ਰਿੜਕ ਲਾਂਗੇ। ਅਤੇ ਇੱਕ ਹੁਣ ਠੰਡ ਵੀ ਆ, ਦੇਖਦੀ ਹਾਂ ਜੇ ਜੰਮ ਗਿਆ, ਨਹੀਂ ਫਿਰ ਥੋੜ੍ਹਾ ਜਿਹਾ ਲੱਸੀ ਜਿਹੀ ਪਾਉਣੀ ਪਊ ਜਾਗ, ਉਹ ਤਾਂ ਮੱਖਣ ਪਿਆ ਉਹ 'ਚ ਪਾ ਦੂੰਗੀ। ਅਤੇ ਲਓ ਜੀ, ਇੱਧਰ ਦੁੱਧ ਗਰਮ ਕਰ ਲਿਆ। ਅੱਜ ਮੈਂ ਡੋਲੂ 'ਚ ਧਰ ਲਿਆ, ਮੈਂ ਕਿਹਾ ਡੋਲੂ ਦੁੱਧ ਵਾਲਾ ਅਤੇ ਇਹਦੇ ਕਰਕੇ ਹੀ ਫਿਰ ਮੈਂ ਇਹਦੇ 'ਚ ਹੀ ਧਰ ਲਿਆ। ਮੈਂ ਭਾਂਡਾ ਵੀ ਲਵੇੜੂੰਗੀ ਨਹੀਂ ਦੁੱਧ ਦੱਧ ਦਾ ਹੈ ਨਾ। ਅਤੇ ਮਿਕਸ ਕਰ ਦਈਏ ਹੁਣ ਆਪਾਂ ਧਨੀਆ ਚੰਗੀ ਤਰ੍ਹਾਂ ਰਲਾ ਦਈਏ ਅਤੇ ਨਾਲੇ ਮਸਾਲਾ ਰਲ ਜੂਗਾ ਅਤੇ ਨਾਲੇ ਇੱਧਰ ਦੁੱਧ ਦੀ ਵੀ ਨਿਗਾਹ ਰੱਖਣੀ ਪੈਂਦੀ ਆ ਵਾਰ ਵਾਰ, ਕਿਤੇ ਉੱਪਲ ਜਾਵੇ, ਡੁੱਲ ਜਾਵੇ। ਅਤੇ ਲਓ ਜੀ, ਸਬਜ਼ੀ ਆਪਣੀ ਤਿਆਰ ਆ, ਬਣ ਗਈ ਆ। ਅਤੇ ਢੱਕਦਾ ਨਹੀਂ ਹੁਣ ਇਹਨੂੰ ਮੈਂ। ਲਓ ਜੀ, ਸਬਜ਼ੀ ਨੂੰ ਤੜਕਾ ਲਗਾ ਦਈਏ ਹੁਣ ਆਪਾਂ। ਅਤੇ ਇਹਦੇ 'ਚ ਪਾ ਦਾਂ ਨੂਣ ਅਤੇ ਪਾ ਦਾਂ ਹਲਦੀ, ਅਦਰਕ ਪਾ ਲਿਆ, ਹਰੀ ਮਿਰਚ ਪਾਈ ਵੀ ਆ। ਭੁੰਨਣਾ ਹੁਣ ਇਹਨੂੰ ਪਹਿਲਾਂ ਪਹਿਲਾਂ ਤੜਕਾ ਲਗਾ ਦਈਏ, ਫਿਰ ਜਾਊਂ ਧਾਰ ਕੱਢਣ। ਲਓ ਜੀ, ਇੱਧਰ ਆਲੂ ਧੋ ਕੇ ਸਮਾਰ ਕੇ ਰੱਖ ਦੇ ਅਤੇ ਗਾਜਰਾਂ ਰੱਖ ਲਈਆਂ ਕੱਟ ਕੇ ਸਮਾਰ ਕੇ ਧੋ ਕੇ, ਪਾਣੀ ਨੁੱਚੜ ਗਿਆ। ਅਤੇ ਇੱਧਰ ਰੱਖ ਲਏ ਮਟਰ, ਬਣਾਵਾਂਗੇ ਗਾਜਰ ਮਟਰ। ਇਹਨੇ ਪਾਣੀ ਨੁੱਚੜਦਾ, ਗਾਜਰ ਮਟਰ ਹੁਣ ਧੋਏ ਨੇ ਮੈਂ, ਗਾਜਰਾਂ ਪਹਿਲਾਂ ਧੋ ਲਈਆਂ। ਇੱਧਰ ਮਸਾਲਾ ਭੁੱਜਦਾ ਆਪਣਾ, ਆਪਾਂ ਲਗਾ ਦਈਏ ਹੁਣ ਤੜਕਾ, ਫਿਰ ਜਾਂਦੇ ਹਾਂ ਧਾਰ ਕੱਢਣ। ਤੜਕਾ ਲਗਾ ਦਿੰਦੀ, ਘੱਟ ਕਰ ਦੂੰ ਇਹਨੂੰ, ਆ ਕੇ ਰਿੰਨ ਲੂੰਗੀ। ਇੱਧਰ ਮਾਣੂਆਂ ਬਿੱਲੀਆਂ ਫਿਰਦੀਆਂ ਨੇ ਮੈਨੂੰ ਲੱਗਦਾ ਟਾਕੀ 'ਚ, ਇੱਧਰ ਦੀ ਦਿਖਾਉਣੀ ਆ ਤੁਹਾਨੂੰ।
ਹਾਂ ਮਾਣੋ, ਮਾਣੋ, ਮਾਣੋ ਨੂੰ ਖੁਸ਼ਬੂ ਆਉਂਦੀ ਆ ਦੁੱਧ ਦੀ। ਮਾਣੋ ਦੇਖਦੀ ਆ, ਅੰਦਰ ਨੂੰ ਝਾਕਦੀ ਆ, ਵੜ ਜਾਵਾਂ ਵਿੱਚ, ਦਿਖਦਾ ਨਹੀਂ ਮਾਣੋ ਨੂੰ। ਲੋ ਜੀ, ਭੁੱਜ ਗਿਆ ਤੜਕਾ, ਤੜਕਾ ਭੁੱਜ ਗਿਆ। ਹੁਣ ਇਹ 'ਚ ਪਾ ਦਾਂ ਗਾਜਰਾਂ ਮੈਂ ਪਹਿਲਾਂ ਰੱਖ ਕੇ ਫੋਨ। ਲੋ ਜੀ, ਤੜਕਾ ਲਗਾ ਤਾ, ਆਲੂ ਮਟਰ ਗਾਜਰ ਮਟਰ ਮਿਕਸ ਕਰਤੀ। ਮਿਕਸ ਕਰਕੇ ਹੁਣ ਲਾ ਦਾਂ ਢੱਕਣ, ਫਿਰ ਧਾਰ ਕੱਢ ਕੇ ਲਿਆਉਂਦੇ ਆ। ਘੱਟ ਕਰ ਦੂੰਗੀ ਸਬਜ਼ੀ ਤਾਂ, ਘੱਟ ਕਰ ਦੂੰਗੀ। ਚਲੋ ਜੀ, ਰਲ ਗਈ ਵਧੀਆ। ਲੋ ਜੀ, ਮਿਕਸ ਕਰਤੀ, ਧਨੀਆ ਮਿਕਸ ਕਰਤਾ, ਰਲਾ ਤਾ। ਹੁਣ ਕਰੀਏ ਇਹਨੂੰ ਬੰਦ। ਘੱਟ ਕਰ ਦਨੇ ਨੇ, ਫਿਰ ਰਿੱਝੀ ਜਾਊਗਾ, ਫਿਰ ਆ ਕੇ ਦੇਖਾਂਗੇ। ਤੜਕਾ ਲੱਗ ਗਿਆ, ਕੰਮ ਨਿਬੜ ਗਿਆ। ਚਲੋ ਲੋ ਜੀ, ਸਬਜ਼ੀ ਬਣਾਤੀ ਹੈ, ਹੁਣ ਕਰਦੇ ਹਾਂ ਆਪਾਂ ਡੈਕੋਰੇਸ਼ਨ। ਬੇਟਾ ਇੱਧਰ ਡੈਕੋਰੇਸ਼ਨ ਕਰ ਰਿਹਾ ਸੀਗਾ, ਮੈਂ ਮਿਊਟ ਕਰਤਾ ਤੇ ਗਾਣੇ ਲਾਈ ਬੈਠਾ ਸੀ ਨਾ ਐਲ ਸੀ ਡੀ 'ਚ। ਪੁੱਛਦੇ ਸੀਗੇ ਉੱਦਣ ਲਾਈਵ 'ਚ ਵੀ ਸ਼ਨੀਵਾਰ ਨੂੰ, ਸ਼ਨੀਵਾਰ ਦੀ ਵੀਡੀਓ ਹੈ ਇਹ, ਵੀ ਮਿਊਟ ਕੀਤਾ ਵਾ। ਰਾਜਪ੍ਰੀਤ ਬਰਾੜ ਕਹਿ ਰਹੇ ਸੀ, ਰਾਜਵੀਰ, ਰਾਜਪ੍ਰੀਤ ਹਾਂ। ਫਿਰ ਇੱਧਰ ਨਾ ਗਾਣੇ ਲਾਈ ਬੈਠਾ ਸੀ। ਇਹ ਦੇਖੋ, ਬੇਟਾ ਡੈਕੋਰੇਸ਼ਨ ਕਰ ਰਿਹਾ, ਲਾ ਰਿਹਾ ਗੁਬਾਰੇ। ਵਿੱਚੇ ਫੋਨ ਆ ਗਿਆ ਕਿਸੇ ਦਾ, ਪਤਾ ਨਹੀਂ ਹੈ ਨਾ। ਅਤੇ ਫਿਰ ਮੈਂ ਰਸੋਈ 'ਚ ਤੜਕਾ ਲਾ ਕੇ ਮੈਂ ਕਿਹਾ ਲਿਆ ਵੀਡੀਓ ਬਣਾ ਲੈਣੀ ਆ ਥੋੜ੍ਹੀ ਜਿਹੀ ਹੈ ਨਾ, ਸੋਹਣੀ ਲੱਗੀ ਤਾਂ ਦੱਸਿਓ, ਕਮੈਂਟ ਕਰਿਓ। ਅਤੇ ਲਓ ਜੀ, ਇੱਧਰ ਲਾ ਤੇ ਗੁਬਾਰੇ, ਇੱਧਰ ਵੀ ਲਾ ਤੇ, ਚਲੋ ਵਧੀਆ। ਇੱਧਰ ਐਲ ਸੀ ਡੀ ਚੱਲਦੀ ਸੀ, ਪਹਿਲਾਂ ਗਾਣੇ ਸੁਣਦਾ ਸੀ, ਹੁਣ ਬਾਬੇ ਲਾ ਤੇ, ਕੀਰਤਨ ਚੱਲਦਾ ਹੁਣ ਤਾਂ। ਮੈਂ ਮਿਊਟ ਕਰਤਾ ਕਿਤੇ ਕਾਪੀਰਾਈਟ ਨਾ ਆ ਜਾਵੇ। ਅਤੇ ਲਓ ਜੀ, ਇੱਧਰ ਬੇਬੀ ਬੁਆਏ ਵਾਲਾ ਲਾ ਤਾ। ਅਤੇ ਪਹਿਲਾਂ ਵੀ ਵੀਡੀਓ ਤਾਂ ਅਸੀਂ ਬਣਾਈ ਵੀ, ਉਹ ਵੀ ਦੇਖਿਓ ਤੁਸੀਂ, ਚਾਰ ਸਾਲ ਪਹਿਲਾਂ ਦੀ ਹੈ ਨਾ, ਜਨਵਰੀ ਮਾਰਚ 'ਚ ਦੋ ਹਜ਼ਾਰ ਇੱਕੀ ਦੀ। ਅਤੇ ਹੁਣ ਨੰਨੂ ਮੰਨੂ ਆਇਆ ਸਾਡਾ, ਉਦੋਂ ਨੰਨੀ ਮੰਨੀ ਆਈ ਸੀ। ਜੇ ਹੋਈ ਐ ਨਹੀਂ ਪਤਾ, ਕੱਟਤੀਆਂ ਹੋਣ ਹੈ ਨਾ। ਹਾਂ, ਅਤੇ ਲਓ ਜੀ, ਕੀਰਤਨ ਲਗਾਤਾ ਸੀਗੇ, ਇੰਨੇ ਬੈਠੇ ਸੀਗੇ। ਅਤੇ ਇਹ ਲਿਆਂਦੀ ਰਸ ਮਲਾਈ, ਬੇਟੇ ਨੇ ਅੱਜ ਰਸ ਮਲਾਈ ਲਿਆਇਆ।
ਅਤੇ ਖਾ ਲਈਆਂ ਸਾਰਿਆਂ ਨੇ, ਦੋ ਦੋ ਖਾ ਲਈਆਂ, ਇੱਕ ਇੱਕ ਐਂ ਤਾਂ ਸਾਰਿਆਂ ਨੇ ਖਾ ਲਈ ਅਤੇ ਬਚਦੀ ਤੀ। ਹੁਣ ਮੈਂ ਰੱਖਦਾ ਫਰਿੱਜ 'ਚ ਇਹਨੂੰ। ਰੋਟੀ ਖਾ ਲਈ, ਇੱਧਰ ਬਣਾਇਆ ਸੀ ਪ੍ਰਸਾਦ, ਪ੍ਰਸਾਦ ਵੀ ਖਾ ਲਿਆ। ਅੱਜ ਨੰਨੂ ਆਇਆ ਸੀ ਆਪਣਾ ਨਵਾਂ ਘਰੇ ਤਿੰਨ ਮਹੀਨਿਆਂ ਬਾਅਦ, ਤਿੰਨ ਮਹੀਨੇ ਦਾ ਹੋ ਗਿਆ ਅੱਜ ਨੰਨੂ ਆਪਣਾ, ਅਤੇ ਮਿੱਠਾ ਤਾਂ ਬਣਦਾ ਸੀ ਪ੍ਰਸਾਦ। ਚੀਜ਼ੀ ਖਾਵੇਂਗੀ?
ਹਾਂ ਹਾਂ, ਤਾਤੇ ਦੀ ਹੈ।
ਹਾਂ, ਤਾਤੇ ਦੀ ਹੈ। ਤੁਸੀਂ ਨਹੀਂ ਲੈ ਕੇ ਆਏ ਤਾਤੇ ਦੀ? ਹੂੰ।
ਨਾ।
ਕਿਉਂ?
ਉਹ ਮੰਮਾ ਲੈ ਕੇ ਨਹੀਂ ਆਈ ਸੀ।
ਮੰਮਾ ਨੂੰ ਇਹ ਨਹੀਂ ਮਿਲਿਆ ਤੇ ਜਾਵਾਂ ਤਾਤੇ ਦੀ ਡੱਬਾ, ਇਹ ਅਸੀਂ ਲਿਆਏ ਆ ਫਿਰ। ਚੱਕ ਖਾ ਲਾ ਖਾਣੀ ਆ। ਚਾਹ ਨਾਲ ਖਾਵੇਂਗੀ? ਮੈਂ ਚਾਹ ਕਰਦੀ ਹਾਂ, ਖੜ ਜਾ।
ਨਹੀਂ ਮੈਂ।
ਲੈ ਦੇਖੋ, ਬੱਚਿਆਂ ਨੂੰ ਵੀ ਪਤਾ, ਕਹਿੰਦੀ ਇਹ ਕਾਕੇ ਦੀ ਨੇ। ਮੈਂ ਕਿਹਾ ਹਾਂ ਕਾਕੇ ਦੇ ਨੇ, ਤੂੰ ਨਹੀਂ ਲੈ ਕੇ ਆਈ ਡੱਬਾ ਕਾਕੇ ਦਾ? ਕਹਿੰਦੀ ਮੈਂ ਨਹੀਂ ਲੈ ਕੇ ਆਈ, ਮੰਮੀ ਨੇ ਲੈ ਕੇ ਆਉਣਾ ਸੀਗਾ। ਦੇਖੋ ਛੋਟੇ ਛੋਟੇ ਬੱਚਿਆਂ ਨੂੰ ਵੀ ਪਤਾ ਵੀ ਕਾਕਿਆਂ ਦੇ ਹੈ ਨਾ ਮਠਿਆਈ ਲਿਆਉਣੀ ਪੈਂਦੀ ਆ, ਦੇਣੀ ਪੈਂਦੀ ਆ। ਹੁਣ ਲੈ ਗਈ ਪਲੇਟ ਭਰ ਕੇ ਦੇਤੀ ਮੈਂ, ਖਾ ਲੈਣਗੇ ਸਾਰੀ ਖਾ ਲਾਂਗੇ। ਵੈਸੇ ਚਾਹ ਪੀਂਦੇ ਹਾਂ ਹੁਣ। ਅਤੇ ਲਓ ਜੀ ਫਿਰ ਇਹ ਚੱਲਦੇ ਨੇ ਜਾਣਗੇ ਸਾਜਰੇ ਸਾਜਰੇ, ਚਾਹ ਪਾਣੀ ਪੀ ਕੇ, ਰੋਟੀ ਪਾਣੀ ਖਾ ਕੇ ਇੰਨੇ ਬਹਿੰਦੇ ਹਾਂ ਦੋ ਮਿੰਟ, ਨੰਨੂ ਮੁੰਨੂ ਨਾਲ ਖੇਡਦੇ ਹਾਂ। ਅਤੇ ਰਾਤ ਆਏ ਸੀਗੇ ਇਹ ਅੱਠ ਵਜੇ, ਹਨੇਰੇ ਹੋਏ, ਹੁਣ ਇਹ ਚੱਲੇ ਦਸ ਵਜੇ ਨੂੰ, ਚਲੇ ਜਾਣਗੇ ਗਿਆਰਾਂ ਵਜੇ। ਚਲੋ ਭਾਈ ਫੇਰ ਆਉਣਗੇ ਛੁੱਟੀਆਂ 'ਚ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।